ਤੇ ਚੈਲੰਜਸ ਤਾਂ ਹਰ ਬੰਦੇ ਨੂੰ ਹਰ ਕੰਮ 'ਚ ਹੀ ਹੁੰਦੇ ਨੇ, ਤੇ ਫਿਰ ਜੇ ਚੈਲੰਜਸ ਤੋਂ ਡਰ ਕੇ ਤੁਸੀਂ ਕੰਮ ਕਰੋਗੇ ਤੇ ਤੁਸੀਂ ਕਦੇ ਵੀ ਟਾਰਗੇਟ ਅਚੀਵ ਨਹੀਂ ਕਰ ਸਕਦੇ। ਕਿਸੇ ਪੰਜਾਬੀ ਫਿਲਮ ਦਾ ਵਰਜ਼ਨ ਨਹੀਂ ਬਣਦਾ ਹਿੰਦੀ 'ਚ ਜਾ ਕੇ, ਜਿਵੇਂ ਸਾਊਥ ਦੀਆਂ ਫਿਲਮਾਂ ਦਾ ਵਰਜ਼ਨਸ ਬਣਦਾ। ਮੇਰੇ ਹਿੱਸੇ ਜ਼ਿਆਦੇ ਨੌਨ ਪੰਜਾਬੀ ਲੋਕ ਆਏ ਨੇ। ਮੈਂ ਵਾਹਿਦ ਕਲਾਕਾਰ ਹਾਂ ਜਿਹਨੇ 25 ਤੋਂ ਵੱਧ ਨੌਨ ਪੰਜਾਬੀ ਮੁਲਕਾਂ ਦੇ ਵਿੱਚ, ਜਿੱਥੇ ਕੋਈ ਪੰਜਾਬੀ ਆਡੀਅੰਸ ਨਹੀਂ, ਜਿੱਥੇ ਮੈਂ ਨਿਰੋਲ ਉਹਨਾਂ ਲੋਕਾਂ ਦੇ ਲਈ ਕੰਮ ਕੀਤਾ, ਚਾਹੇ ਉਹ ਚਾਈਨਾ ਹੈ, ਚਾਹੇ ਉਹ ਹੰਗਰੀ ਹੈ, ਚਾਹੇ ਉਹ ਬੈਲਜੀਅਮ ਹੈ, ਚਾਹੇ ਉਹ ਜਰਮਨ ਹੈ, ਚਾਹੇ ਉਹ ਫਰਾਂਸ ਹੈ, ਚਾਹੇ ਉਹ ਐਸਟੋਨੀਆ ਹੈ, ਚਾਹੇ ਲਿਥੁਏਨੀਆ ਹੈ। There is a lot of countries. ਮੈਂ ਤੇ ਭੈਣ ਗੁਰਮੀਤ ਬਾਵਾ, ਅਸੀਂ ਦੋਨਾਂ ਜਣਿਆਂ ਨੇ ਮਤਲਬ ਕਿ ਸਭ ਤੋਂ ਵੱਡਾ ਆਪਰਾ ਹਾਊਸ ਹੈਗਾ ਫਰਾਂਸ ਦਾ, ਪੈਰਿਸ ਦੇ ਵਿੱਚ, ਉੱਥੇ ਪਰਫਾਰਮ ਕੀਤਾ। ਅੱਜ ਤਾਂ ਬਹੁਤ ਕੁਛ, ਅੱਜ ਤਾਂ ਰਾਤ ਨੂੰ ਬੰਦਾ ਕਿਤੇ ਵੀ ਪਰਫਾਰਮ ਕਰਿਆ ਹੋਵੇ ਤੇ ਰਾਤੋਂ ਰਾਤ ਸਪਰੈਡ ਹੋ ਜਾਂਦਾ, ਉਹ ਤਾਂ ਕੋਈ ਸਪਰੈਡ ਵੀ ਨਹੀਂ ਹੁੰਦਾ ਸੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily India News ਤੇ ਮੈਂ ਪ੍ਰਹਲਾਦ ਸੰਗੇਲੀਆ। ਪੰਜਾਬੀ ਸੱਭਿਆਚਾਰ ਨੂੰ ਜਿਨ੍ਹਾਂ ਵੱਲੋਂ ਹੁਣ ਤੱਕ ਪੂਰਾ ਪਿਰੋਇਆ ਗਿਆ ਹੈ, ਹੁਣ ਤੱਕ ਉਸ ਨੂੰ ਉਚਾਈਆਂ ਤੱਕ ਲੈ ਕੇ ਜਾਣ ਦੇ ਵਿੱਚ ਲਗਾਤਾਰ ਇਹਨਾਂ ਵੱਲੋਂ ਠੋਸ ਕਦਮ ਵੀ ਚੁੱਕੇ ਜਾ ਰਹੇ ਨੇ। ਅੱਜ ਸਾਡੇ ਨਾਲ ਮੌਜੂਦ ਨੇ ਪਰਮਜੀਤ ਸਿੰਘ ਸਿੱਧੂ Pammi Bai, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਸਵਾਗਤ ਹੈ Daily India News.
Thank you ਜੀ, thank you very much.
Sir, ਸਭ ਤੋਂ ਪਹਿਲਾ ਸਵਾਲ ਕਿ ਪੰਜਾਬੀ ਸੱਭਿਆਚਾਰ ਨੂੰ, ਕਲਚਰ ਨੂੰ ਅੱਜ ਤੱਕ ਤੁਸੀਂ ਸਮੇਟਿਆ ਹੋਇਆ ਹੈ, ਕਿੰਨੇ ਚੈਲੰਜਸ ਤੁਹਾਨੂੰ ਫੇਸ ਕਰਨੇ ਪਏ, ਕਿੰਨੀ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ?
ਦੇਖੋ, ਗੱਲ ਇਹ ਹੈਗੀ, ਪੰਜਾਬੀ ਸੱਭਿਆਚਾਰ ਨਾਲ ਮੈਂ ਰੂਹ ਤੋਂ ਜੁੜਿਆ ਹੋਇਆ। ਜਦੋਂ ਮੈਂ ਐਜ ਐਨ ਪ੍ਰੋਫੈਸ਼ਨਲ ਆਰਟਿਸਟ ਬਣਿਆ, ਉਹ ਤੋਂ ਪਹਿਲਾਂ ਮੈਂ ਗਵਰਨਮੈਂਟ ਆਫ ਇੰਡੀਆ ਦੇ ਡਿਪਾਰਟਮੈਂਟ ਆਫ ਕਲਚਰ 'ਚ ਐਜ ਏ ਪ੍ਰੋਗਰਾਮ ਡਾਇਰੈਕਟਰ ਕੰਮ ਕੀਤਾ, ਤੇ ਉਦੋਂ ਮੈਂ ਇੱਕ ਕਮਿਟਮੈਂਟ ਲੈ ਕੇ ਤੁਰਿਆ ਸੀ ਕਿ ਮੈਂ ਆਪਦੀ ਮਾਂ ਬੋਲੀ ਲਈ, ਆਪਦੇ ਕਲਚਰ ਲਈ, ਉਹਦੇ ਪ੍ਰਚਾਰ ਪ੍ਰਸਾਰ ਲਈ ਕੰਮ ਕਰਨਾ, ਤੇ ਸਟਿਲ ਕਰ ਰਿਹਾ। ਗਾਣੇ ਵੀ ਕਰ ਰਿਹਾ, ਫਿਲਮਾਂ ਵੀ ਕਰ ਰਿਹਾ, ਪ੍ਰੋਗਰਾਮ ਵੀ ਕਰ ਰਿਹਾ। ਸੋ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਸਭ ਤੋਂ ਪਹਿਲਾਂ ਤਾਂ ਉਸ ਅਲਮਾਈਟੀ ਗੋਡ ਦਾ, ਉਸ ਤੋਂ ਮਗਰੋਂ ਕਰੋੜਾਂ ਲੋਕਾਂ ਦਾ ਜਿਹੜੇ ਪੰਜਾਬੀ ਪੂਰੀ ਦੁਨੀਆ 'ਚ ਵਸ ਰਹੇ ਨੇ, ਚਾਹੇ ਉਹ ਪਾਕਿਸਤਾਨ ਦੇ ਪੰਜਾਬੀ ਨੇ, ਚਾਹੇ ਸਾਡੇ ਭਾਰਤ ਦੇ ਪੰਜਾਬੀ ਨੇ, ਵੱਖ-ਵੱਖ ਭਾਰਤ ਦੇ ਕੋਨਿਆਂ 'ਚ ਵਸ ਰਹੇ ਨੇ। ਤੋ ਜੋ ਮਾਣ, ਜੋ ਖਲੂਸ, ਜੋ ਪਿਆਰ ਉਹਨਾਂ ਨੇ ਮੈਨੂੰ ਬਖਸ਼ਿਆ, ਉਸੇ ਨੇ ਮੈਨੂੰ ਸਪਿਰਿਟ ਬਖਸ਼ੀ ਹੈ ਕਿ ਮੈਂ ਉਸ ਸਪਿਰਿਟ ਦੇ ਨਾਲ ਨਿਰੰਤਰ ਕੰਮ ਕਰ ਰਿਹਾ। ਤੇ ਚੈਲੰਜਸ ਤਾਂ ਹਰ ਬੰਦੇ ਨੂੰ ਹਰ ਕੰਮ 'ਚ ਹੀ ਹੁੰਦੇ ਨੇ, ਤੇ ਫਿਰ ਜੇ ਚੈਲੰਜਸ ਤੋਂ ਡਰ ਕੇ ਤੁਸੀਂ ਕੰਮ ਕਰੋਗੇ ਤੇ ਤੁਸੀਂ ਕਦੇ ਵੀ ਟਾਰਗੇਟ ਅਚੀਵ ਨਹੀਂ ਕਰ ਸਕਦੇ। ਸੋ ਆਈ ਨੈਵਰ, ਮੈਂ ਇਹਨਾਂ ਚੀਜ਼ਾਂ ਤੋਂ ਕਦੇ ਮੈਂ ਨਾ ਡਰਿਆ ਨਾ ਘਬਰਾਇਆ, ਤੇ ਮੈਂ ਹਰ ਤਰ੍ਹਾਂ ਦੇ ਚੈਲੰਜਸ ਨੂੰ ਫੇਸ ਕਰਦਾ ਕਰਦਾ ਇੱਥੇ ਤੱਕ ਪਹੁੰਚਿਆ ਤੇ ਸਟਿਲ ਕੰਮ ਕਰ ਰਿਹਾ ਤੇ ਇੰਜੋਏ ਕਰ ਰਿਹਾ।
ਪੰਜਾਬੀ ਇੰਡਸਟਰੀ ਅੱਜ ਕਿੱਥੇ ਖੜ੍ਹੀ ਹੈ? ਤੁਹਾਨੂੰ ਲੱਗਦਾ ਕਿ ਜੋ ਐਕਸਪੈਕਟੇਸ਼ਨ ਸੀ, ਜੋ ਉਮੀਦਾਂ ਸੀ, ਪੰਜਾਬੀ ਇੰਡਸਟਰੀ ਉੱਥੇ ਹਜੇ ਤੱਕ ਨਹੀਂ ਪਹੁੰਚ ਪਾਈ ਹੈ? ਉਹਨੂੰ ਹੋਰ ਅੱਗੇ ਵੱਧ ਫੁੱਲਣ ਦੇ ਲਈ ਹੋਰ ਸਮਾਂ ਚਾਹੀਦਾ?
ਦੇਖੋ, ਜਿੱਥੇ ਤੱਕ ਸੋ ਫਾਰ ਕੰਸਰਨ ਪੰਜਾਬੀ ਇੰਡਸਟਰੀ ਦਾ ਹੈ ਕਿ ਗਲੋਬਲਾਈਜੇਸ਼ਨ ਦੇ ਉੱਤੇ ਤਾਂ ਸਾਡੇ ਪੰਜਾਬੀ ਸਿੰਗਰਜ਼, ਸਾਡੇ ਪੰਜਾਬੀ ਫਿਲਮ ਐਕਟਰਸ, ਸਾਡੀਆਂ ਪੰਜਾਬੀ ਫਿਲਮਾਂ, ਬਹੁਤ ਕੁਛ ਇਨ ਐਡਵਾਂਸ ਹੋ ਗਿਆ ਹੈਗਾ, ਪਰ ਹਾਲੇ ਵੀ ਸਾਡੇ ਕੋਲੇ ਵੱਡੇ ਟਾਰਗੇਟ ਅਚੀਵ ਕਰਨ ਦੇ ਲਈ ਹਾਲੇ ਵੀ ਸਾਨੂੰ ਬਹੁਤ ਕੁਛ ਕਰਨਾ ਪੈਣਾ ਹੈ। ਕਿਸੇ ਪੰਜਾਬੀ ਫਿਲਮ ਦਾ ਵਰਜ਼ਨ ਨਹੀਂ ਬਣਦਾ ਹਿੰਦੀ 'ਚ ਜਾ ਕੇ, ਜਿਵੇਂ ਸਾਊਥ ਦੀਆਂ ਫਿਲਮਾਂ ਦਾ ਵਰਜ਼ਨ ਬਣਦਾ। ਸੋ ਹਾਲੇ ਅਸੀਂ ਉੱਥੇ ਪਹੁੰਚਣਾ, ਉਸ ਮੁਕਾਮ 'ਤੇ ਪਹੁੰਚਣਾ। ਸਾਨੂੰ ਆਪਦੇ ਕਲਚਰ ਨੂੰ ਲੈ ਕੇ, ਆਪਦੇ ਪਿਛੋਕੜ ਨੂੰ ਲੈ ਕੇ, ਆਪਣੇ ਪਿੰਡਾਂ ਨੂੰ ਲੈ ਕੇ, ਆਪਣੇ ਪਿੰਡ ਦੇ ਲੋਕਾਂ ਦੀਆਂ ਕਹਾਣੀਆਂ ਨੂੰ ਲੈ ਕੇ ਅੱਗੇ ਵਧਣਾ ਪੈਣਾ। ਸੋ ਬਾਕੀ ਜਿੱਥੇ ਤੱਕ ਸੋ ਫੋਰ ਕੰਸਰਨ ਪਰਫੋਰਮੈਂਸਿਸ ਦੀ ਗੱਲ ਹੈਗੀ ਆ, ਉਹ ਤੇ ਬੜੀ ਦੇਰ ਤੋਂ ਸਾਡੇ ਪੰਜਾਬੀ ਸਿੰਗਰ ਵੱਖ-ਵੱਖ ਸ਼ੋਬਿਆਂ ਦੇ ਵਿੱਚ ਕਰਦੇ ਆ ਰਹੇ ਨੇ ਤੇ ਮੇਰੇ ਹਿੱਸੇ ਜ਼ਿਆਦੇ ਨੌਨ ਪੰਜਾਬੀ ਲੋਕ ਆਏ ਨੇ। ਮੈਂ ਵਾਹਿਦ ਕਲਾਕਾਰ ਹਾਂ ਜਿਹਨੇ 25 ਤੋਂ ਵੱਧ ਨੌਨ ਪੰਜਾਬੀ ਮੁਲਕਾਂ ਦੇ ਵਿੱਚ, ਜਿੱਥੇ ਕੋਈ ਪੰਜਾਬੀ ਆਡੀਅੰਸ ਨਹੀਂ, ਜਿੱਥੇ ਮੈਂ ਨਿਰੋਲ ਉਹਨਾਂ ਲੋਕਾਂ ਦੇ ਲਈ ਕੰਮ ਕੀਤਾ, ਚਾਹੇ ਉਹ ਚਾਈਨਾ ਹੈ, ਚਾਹੇ ਉਹ ਹੰਗਰੀ ਹੈ, ਚਾਹੇ ਉਹ ਬੈਲਜੀਅਮ ਹੈ, ਚਾਹੇ ਉਹ ਜਰਮਨ ਹੈ, ਚਾਹੇ ਉਹ ਫਰਾਂਸ ਹੈ, ਚਾਹੇ ਉਹ ਐਸਟੋਨੀਆ ਹੈ, ਚਾਹੇ ਲਿਥੂਏਨੀਆ ਹੈ। There is a lot of countries ਜਿੱਥੇ ਮੈਂ ਮਹਿਜ਼ ਗੋਰਿਆਂ ਲਈ ਕੰਮ ਕੀਤਾ। ਸੋ ਆਈ ਪ੍ਰਾਊਡ ਕਿ ਉਹਨਾਂ ਨੇ ਮੇਰਾ ਡਾਂਸ ਵੀ ਇੰਜੋਏ ਕੀਤਾ, ਮੇਰੀ ਆਵਾਜ਼ ਨੂੰ ਵੀ ਪਸੰਦ ਕੀਤਾ, ਮੇਰੇ ਪੰਜਾਬੀ ਲੋਕ ਗੀਤਾਂ ਨੂੰ ਵੀ ਪਸੰਦ ਕੀਤਾ, ਮੇਰੇ ਫੋਕ ਇੰਸਟਰੂਮੈਂਟਸ ਨੂੰ ਵੀ ਪਸੰਦ ਕੀਤਾ। ਸੋ ਮੈਂ ਉਹਨਾਂ ਤੋਂ ਹਟ ਕੇ ਕੰਮ ਕਰਦਾ ਤੇ ਮੈਂ ਵਾਹਿਦ ਉਹ ਕਲਾਕਾਰ ਹਾਂ ਜਿਹਨੇ 2003 ਦੇ ਵਿੱਚ ਮੈਂ ਤੇ ਭੈਣ ਗੁਰਮੀਤ ਬਾਵਾ, ਅਸੀਂ ਦੋਨਾਂ ਜਣਿਆਂ ਨੇ ਮਤਲਬ ਕਿ ਸਭ ਤੋਂ ਵੱਡਾ ਆਪਰਾ ਹਾਊਸ ਹੈਗਾ ਫਰਾਂਸ ਦਾ, ਪੈਰਿਸ ਦੇ ਵਿੱਚ, ਉੱਥੇ ਪਰਫਾਰਮ ਕੀਤਾ।
ਉਸ ਟਾਈਮ ਪੰਜਾਬੀ ਸਿੰਗਰ ਜਾਂ ਪੰਜਾਬੀ ਐਕਟਰ ਵਾਸਤੇ ਜਾਣਾ ਬਹੁਤ
ਨਹੀਂ, ਬਹੁਤ ਔਖਾ ਸੀ ਤੇ ਉਦੋਂ ਕੋਈ ਆਮ ਆਦਮੀ ਵੀ ਹੈ ਨਹੀਂ ਸੀ, ਸਿਰਫ ਉਹਨਾਂ ਦੇ ਅਖਬਾਰਾਂ ਤੱਕ ਹੀ ਅਸੀਂ ਸੀਮਤ ਰਹੇ ਹਾਂ। ਅੱਜ ਤਾਂ ਬਹੁਤ ਕੁਛ, ਅੱਜ ਤਾਂ ਰਾਤ ਨੂੰ ਬੰਦਾ ਕਿਤੇ ਵੀ ਪਰਫਾਰਮ ਕਰਿਆ ਹੋਵੇ ਤੇ ਰਾਤੋਂ ਰਾਤ ਸਪਰੈਡ ਹੋ ਜਾਂਦਾ, ਉਹ ਤੋਂ ਕੋਈ ਸਪਰੈਡ ਵੀ ਨਹੀਂ ਹੁੰਦਾ ਸੀ। ਸੋ ਅਸੀਂ ਲੱਗੇ ਹੋਏ ਹਾਂ ਤੇ ਉਸੇ ਚਾਲ 'ਚ ਹੀ ਲੱਗੇ ਹੋਏ ਹਾਂ ਤੇ ਕਰ ਰਹੇ ਹਾਂ, ਕਰਦੇ ਰਹਾਂਗੇ ਮਰਦੇ ਦਮ ਤੱਕ, ਆਪਦੇ ਇਸ ਕਲਚਰ ਲਈ, ਆਪਣੀ ਮਾਂ ਬੋਲੀ ਲਈ ਕੰਮ ਕਰਦੇ ਰਹਾਂਗੇ।
ਨਿਊ ਕਮਰਸ ਆ ਰਹੇ ਨੇ, ਜਿਹੜੇ ਯੂਥ ਆ ਰਿਹਾ ਇਸ ਇੰਡਸਟਰੀ ਦੇ ਵਿੱਚ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤਾਂ ਜੋ ਉਹ ਵੀ ਤੁਹਾਡੀ ਤਰ੍ਹਾਂ ਜੋ ਪੰਜਾਬੀ ਇੰਡਸਟਰੀ ਨੂੰ ਹੋਰ ਅੱਗੇ ਲੈ ਕੇ?
ਦੇਖੋ, ਵੈਲਕਮਸ ਟੂ ਐਵਰੀਬਾਡੀ, ਜਿਹੜਾ ਵੀ ਯੂਥ ਆ ਰਿਹਾ, ਮੈਂ ਕਹਿੰਦਾ ਤੁਸੀਂ 80% ਆਪਦੀ ਪਸੰਦ ਦਾ ਕੰਮ ਕਰੋ, 20% ਆਪਦੀ ਮਾਂ ਬੋਲੀ ਲਈ, ਆਪਦੇ ਕਲਚਰ ਲਈ ਜ਼ਰੂਰ ਕਰੋ, ਯੋਗਦਾਨ ਪਾਓ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਤੁਹਾਨੂੰ ਵੀ ਯਾਦ ਰੱਖਣ ਕਿ ਇਹਨੇ ਆਹ ਕੰਟਰੀਬਿਊਸ਼ਨ ਕੀਤੀ ਸੀ ਉਸ ਟਾਈਮ ਦੇ ਉੱਤੇ। ਬਾਕੀ welcome.
ਠੀਕ ਹੈ, ਬਹੁਤ ਬਹੁਤ ਧੰਨਵਾਦ। ਸੋ Pammi Bai, ਜਿਨ੍ਹਾਂ ਵੱਲੋਂ ਪੰਜਾਬੀ ਸੱਭਿਆਚਾਰ, ਪੰਜਾਬੀ ਕਲਚਰ ਨੂੰ ਸਮੇਟ ਕੇ ਰੱਖਿਆ ਹੋਇਆ, ਉਹਨਾਂ ਵੱਲੋਂ ਜਿਹੜਾ ਯੂਥ ਹੁਣ ਇਸ ਇੰਡਸਟਰੀ ਦੇ ਵਿੱਚ ਆ ਰਿਹਾ ਹੈ, ਉਸ ਦੇ ਲਈ ਵੀ ਇੱਕ ਮੈਸੇਜ ਦਿੱਤਾ ਗਿਆ। ਕੈਮਰਾਮੈਨ ਲਖਵੀਰ ਦੇ ਨਾਲ ਪ੍ਰਹਲਾਦ ਸੰਗੇਲੀਆ, Daily India News, Chandigarh.